ਜ਼ਿਲ੍ਹਾ Hoshiarpur ਦੇ tanda ਦੇ ਮੁਹੱਲਾ ਅਹੀਆਪੁਰ ਵਿੱਚ ਸਵੇਰੇ ਸਾਢੇ ਪੰਜ ਵਜੇ ਦੋ ਮੰਜ਼ਿਲਾ ਘਰ ਦੀ ਛੱਤ ਡਿੱਗਣ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਦੋ ਲੋਕ ਗੰਭੀਰ ਜ਼ਖਮੀ ਹੋ ਗਏ। ਜਾਣਕਾਰੀ ਅਨੁਸਾਰ ਇਸ ਘਰ ਵਿੱਚ ਪ੍ਰਵਾਸੀ ਮਜ਼ਦੂਰ ਸ਼ੰਕਰ ਮੰਡਲ ਆਪਣੀਆਂ ਚਾਰ ਕੁੜੀਆਂ ਅਤੇ ਪਤਨੀ ਦੇ ਨਾਲ ਰਹਿੰਦਾ ਸੀ। ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਅਚਾਨਕ ਪੂਰਾ ਘਰ ਢਹਿ ਗਿਆ ਅਤੇ ਜਿਸ ਵਿੱਚ ਪੂਰਾ ਪਰਿਵਾਰ ਦੱਬ ਗਿਆ। ਮੁਹੱਲਾ ਨਿਵਾਸੀਆਂ ਨੇ ਤੁਰੰਤ ਪਰਿਵਾਰ ਦੀ ਮਦਦ ਦੇ ਲਈ ਲੋਕਾਂ ਨੂੰ ਮਲਬੇ 'ਚੋਂ ਬਾਹਰ ਕੱਢਿਆ। ਇਸ ਹਾਦਸੇ ਵਿੱਚ ਸ਼ੰਕਰ ਮੰਡਲ ਦੀਆਂ ਦੋ ਕੁੜੀਆਂ ਸ਼ਿਵਾਨੀ ਅਤੇ ਪੂਜਾ ਦੀ ਮੌਤ ਹੋ ਗਈ। ਪਤਨੀ ਅਤੇ ਦੋ ਹੋਰ ਕੁੜੀਆਂ ਨੂੰ ਗੰਭੀਰ ਹਾਲਤ ਵਿੱਚ tanda ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚਾਇਆ ਗਿਆ।
ਕੁੜੀ ਹੈਗੀ ਤੇਰਾਂ, ਉਹ ਅੱਠ ਸਾਲ ਦੀ ਹੈਗੀ और एक छह साल ਦੀ।
हाँ। छह साल की क्या नाम है?
प्रीति।
जो आठ साल की उसका क्या नाम है?
कविता।
तेरह साल।
उसका शिवानी।
और एक कुड़ी और रहेगी ना?
और पूजा रहेगी छोटी सबसे।
उसकी कितनी उम्र है?
उसके पाँच साल।
क्या हुआ था?
वो घर डिग गया था जी जी। वो जैसे ਗੁਆਂਢੀਆਂ नहीं रहते हैगे, वो साढ़े ग्यारह बजे तो वो उधर से ठोक रहा था साढ़े ग्यारह बजे करीब, तो स्लैब डिग गए थे।
हम्म।
तो हम लोग आवाज़ लगाए थे, पाजी क्यों ठोक रहे हैं, स्लैब डिग गया हैगा।
फिर
और आपका पड़ोसी ठोक रहा है?
हाँ, जो जरा उधर उस पास से पड़ोसी रहता हैगा।
आपका क्या नाम है?
मेरा प्रियंका।
फिर क्या हुआ सुबह का क्या हुआ?
सुबह फिर मैंने उठ गए थे पाँच बजे, मेरे घर वाला भी उठा था।
हम्म।
उसका क्या नाम है घर वाले का?
शंकर।
फिर क्या हुआ सुबह पाँच बजे?
श- घर घर वाले
पाँच बजे नहीं बजी, वो उठ गए थे, लाइट चल गए थे तो बाहर ਬੂਹੇ ਮੂਹਰੇ बैठे थे। फिर लाइट आया, उसके बाद में सारे सोने चल गए, तो मैं ਭਾਂਡੇ ਮਾਂਜ के ना झाड़ू लगा के मैं नहा के फिर मैं ਪੌੜੀ ਤੇ चढ़न लग रही थी कि एकदम ही डिग ਪਏ हैगे ऊपर।
घर वाले का क्या नाम है?
शंकर।
शंकर।
हाँ, शंकर मंडल।
ਜੀ ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਰੈਸਕਿਊ ਦੇ ਵਿੱਚ ਆਮ ਆਦਮੀ ਆਮ ਪਬਲਿਕ ਦਾ ਕੀ ਸਹਿਯੋਗ ਮਿਲਿਆ?
ਮਤਲਬ ਇਹ ਹੈ ਵੀ ਚਲੋ ਅ, ਮੈਨੂੰ ਜਦੋਂ ਫੋਨ ਆਇਆ, ਮੈਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਾਲ ਕੀਤੀ, ਸਾਡੀ ਗੱਡੀ ਵੀ ਮੌਕੇ ਤੇ ਅ, ਪਹੁੰਚੀ, ਅਸੀਂ ਖੁਦ ਵੀ ਗਏ। ਤੇ ਬਾਕੀ ਇਹ ਵੀ ਜਿਹੜਾ ਲੋਕਲ ਜਿਹੜਾ ਲੋਕਾਂ ਨੇ ਨੇੜਿਓਂ ਮਤਲਬ ਕਾਫੀ ਹਿੰਮਤ ਕਰਕੇ ਜਿਹੜਾ ਉਹਨਾਂ ਨੂੰ ਵਿੱਚੋਂ ਅ, ਕੱਢਿਆ ਬਾਹਰ ਤੇ ਹਸਪੀਟਲ ਜਿਹੜਾ ਭੇਜਿਆ ਇਮੀਡੀਏਟ।
ਮੇਰਾ ਨਾਮ ਭਾਈ ਵਿਕਾਸ ਕੁਮਾਰ ਆ।
ਵਿਕਾਸ ਜੀ, ਕੀ ਮਾਮਲਾ ਹੈ ਤੁਹਾਡਾ ਜਿਹੜਾ ਮਕਾਨ ਕਿਰਾਏ ਤੇ ਦਿੱਤਾ ਸੀ?
ਮਾਮਲਾ ਭਾਈ ਇਹ ਮਕਾਨ ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ ਇਹ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜ੍ਹੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ।
ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਬਾਈ ਮਕਾਨ ਖਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਕੋਲ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ, ਦੋ ਬੱਚੀਆਂ, ਇੱਕ ਉਹਨਾਂ ਦਾ ਬਾਪ ਪੂਰਾ ਹੋ ਗਿਆ, ਦੋ ਬੱਚੀਆਂ ਠੀਕ ਆ, ਉਹਨਾਂ ਦੀ ਮਿਸਿਸ ਵੀ ਠੀਕ ਹੈਗੀ ਆ।
ਰੈਸਕਿਊ ਕਿਹਨਾਂ ਨੇ ਕੀਤਾ?
ਰੈਸਕਿਊ ਅਸੀਂ ਆਪ ਕੀਤਾ ਭਾਜੀ।
ਕੋਈ ਪ੍ਰਸ਼ਾਸਨਿਕ ਮਦਦ ਆਈ?
ਪ੍ਰਸ਼ਾਸਨ ਐਂਬੂਲੈਂਸ ਆਈ ਸੀ ਸਰਕਾਰੀ, ਹਾਂਜੀ।
प्रियंका देवी जी, क्या मामला हुआ जो छत गिरी आपके घर की? कितने मेंबर थे आप परिवार के?
छह मेंबर थे।
क्या हुआ था पूरा मामला?
एकदम ही डिग रहा था रात को साढ़े ग्यारह बजे। वो गुआंढिया थे, वो स्लैब ठोक रहे थे तो कंध में मार रहे थे, तो हमने बोले कदो वो स्लैब ठोक देगा, वो स्लैब गिर गया है साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज़ नहीं लगाए थे। फिर लाइट कर चल गए थे साढ़े पाँच बजे,
हाँ जी।
तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरी नाली। फिर वो सोने चल गए। मैं भांडे पुंडे धो के सारे काम करके तो नहा के मैं पौड़ी ते चढ़न लग रही थी कि एकदम ही छत डिग गया हैगा।
कितने बच्चे थे आपके?
चार गुड़िया थे।
और एक आपका?
एक मेरा हस्बैंड था।
वहाँ दब गए भी?
वो दब गए थे।
किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
आस पड़ोस के लोगों ने निकाला?
अड़ोस पड़ोस के ने लोगों ने सारे ने कड्डा था।
क्या मांग करते हो?
हाँ जी,
सरकार से क्या मांग करते हो?
सरकार से क्या मांग करूंगी, अब मेरा तो गुड़िया थे, मैं तो खुद हम लोग काम करते थे, मजदूर आदमी थे। मेरा तो बेटा तो कोई था नहीं, गुड़िया ही थे सारे।
क्या काम क्या करते हो आप?
हम घर में काम करते थे, खाना खुना बनाते थे। पहले लेबर का काम भी करते थे, फिर लेबर का छोड़ दिए थे, घर में काम करती थी मैं। मेरा हस्बैंड लेबर का काम करता है, मिस्त्री दनाली।
ਜੀ ਸਰ, ਇੱਕ ਮਕਾਨ ਡਿੱਗਾ ਤੁਹਾਡੇ ਵਾਰਡ ਦਾ, ਕੀ ਮਾਮਲਾ ਹੈ ਸਾਰਾ ਤੇ ਕਿਹਨਾਂ ਕਿਹਨਾਂ ਹਾਲਾਤਾਂ ਕਰਕੇ ਡਿੱਗਿਆ ਮਕਾਨ?
ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਫੋਨ ਆਇਆ। ਉੱਥੇ ਜਿਨ੍ਹਾਂ ਦਾ ਮਕਾਨ ਆ, ਉਹਨਾਂ ਦੇ ਨਾਲ ਹੀ ਮੇਰੇ ਸਹੁਰਿਆਂ ਦਾ ਘਰ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਛੱਤ ਡਿੱਗ ਗਈ ਹੈ ਗੁਆਂਢੀਆਂ ਦੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਅੱਜ ਸਵੇਰੇ ਸਵੇਰੇ ਹੀ ਕਿ ਇਹ ਵਿਚਾਰੇ ਪ੍ਰਵਾਸੀ ਮਜ਼ਦੂਰ ਆ, ਇੱਥੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਛੇ ਕੁੜੀਆਂ ਸੀਗੀਆਂ ਤੇ ਇੱਕ ਹਸਬੈਂਡ ਵਾਈਫ ਸੀਗੇ। ਹਸਬੈਂਡ ਦੀ ਡੈਥ ਹੋ ਗਈ ਆ ਤੇ ਦੋ ਕੁੜੀਆਂ ਦੀ ਡੈਥ ਹੋ ਗਈ ਆ। ਮਾਂ ਬਚ ਗਈ ਆ ਤੇ ਦੋ ਕੁੜੀਆਂ ਛੋਟੀਆਂ ਉਹ ਬਚ ਗਈਆਂ। ਪਰ ਇਹ ਬਹੁਤ ਹੀ ਅ, ਜਿਹੜਾ ਮਕਾਨ ਆ, ਬਹੁਤ ਖਸਤਾ ਹਾਲਤ 'ਚ ਸੀਗਾ। ਇਹਨਾਂ ਨੂੰ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਪਹਿਲਾਂ ਕਿਹਾ ਵੀ ਸੀਗਾ ਮਕਾਨ ਮਾਲਕਾਂ ਵੱਲੋਂ ਕਿ ਤੁਸੀਂ ਘਰ ਖਾਲੀ ਕਰ ਦਿਓ, ਇਹਦੀ ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣੀ ਆ। ਤੇ ਮੈਨੂੰ ਮਿਲੇ ਵੀ ਸੀ, ਕਹਿੰਦੇ ਸੀ ਅਸੀਂ ਇੱਕ ਦੋ ਦਿਨ ਤੱਕ ਮਕਾਨ ਅਸੀਂ ਖਾਲੀ ਕਰ ਦੇਣਾ ਵਾ ਤੇ ਬਹੁਤ ਖਸਤਾ ਹਾਲਤ 'ਚ ਆ।
ਤੇ ਮੈਂ ਸਗੋਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮਕਾਨ ਖਾਲੀ ਕਰਕੇ ਤੇ ਕੋਈ ਹੋਰ ਘਰ ਲੈ ਲਓ ਜਿਹੜਾ ਵਧੀਆ ਆ, ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ। ਤੇ ਉਹੀ ਅੱਜ ਹਾਲਾਤਾਂ ਵਿੱਚ ਅੱਜ ਉਹ ਹੋ ਗਿਆ ਕੰਮ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਪਰ ਬਹੁਤ ਹੀ ਇਹ ਮੰਦਭਾਗੀ ਘਟਨਾ ਹੋਈ ਆ ਸਵੇਰੇ ਸਵੇਰੇ ਅੱਜ, ਜਿਹਦੇ ਵਿੱਚੋਂ ਪਿਓ ਪੂਰਾ ਹੋ ਗਿਆ ਤੇ ਦੋ ਬੱਚੇ ਪੂਰੇ ਹੋ ਗਏ।